ਕਰੀਬ ਦਸ ਗਿਆਰਾਂ ਜ਼ਿਲ੍ਹਿਆਂ ਦੇ ਅਧਿਆਪਕ ਜਿਹੜੇ ਨੇ ਅੱਜ ਕੁਲਤਾਰ ਸਿੰਘ ਸੰਧਵਾਂ ਦੇ ਘਰ ਦੇ ਬਾਹਰ ਪ੍ਰੋਟੈਸਟ ਕਰਨ ਦੇ ਲਈ ਪਹੁੰਚੇ ਹੋਏ ਨੇ। ਇਸ ਵਕਤ ਤਸ- ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਿੰਦੇ ਆ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੁਲਿਸ ਦਾ ਪੂਰਾ ਬੰਦੋਬਸਤ ਜਿਹੜਾ ਕੀਤਾ ਗਿਆ ਹੈ, ਕਿਉਂਕਿ ਕੁਲਤਾਰ ਸਿੰਘ ਸੰਧਵਾਂ ਦੇ ਘਰ ਦੇ ਬਾਹਰ ਅ, ਪ੍ਰਦਰਸ਼ਨ ਕਰਨ ਦੇ ਲਈ ਇਹ ਤਮਾਮ ਲੋਕ ਪਹੁੰਚੇ ਹੋਏ ਸੀਗੇ, ਜਿਸ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਅ, ਵੇਖ ਰਹੇ ਹੋ। ਭਾਰੀ ਗਿਣਤੀ ਜਿਹੜੀ ਹੈਗੀ ਹੈ ਇੱਥੇ ਪ੍ਰਦਰਸ਼ਨਕਾਰੀਆਂ ਦੀ ਹੈ, ਜੋ ਕਿ ਭਾਰੀ ਬਾਰਿਸ਼ ਦੇ ਬਾਵਜੂਦ ਜਿਹੜੇ ਨੇ ਅ, ਡਟੇ ਹੋਏ ਨੇ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਜਿਹੜਾ ਇਸ ਵਕਤ ਲਗਾਤਾਰ ਕੀਤਾ ਜਾ ਰਿਹਾ ਹੈ। ਤਸਵੀਰਾਂ ਕੋਟਕਪੂਰਾ ਦੇ ਪਿੰਡ ਸੰਧਵਾਂ ਦੀਆਂ ਨੇ, ਜਿੱਥੇ ਕਿ ਕੁਲਤਾਰ ਸਿੰਘ ਸੰਧਵਾਂ ਦੀ ਰਿਹਾਇਸ਼ ਦੇ ਬਾਹਰ ਇਸ ਵਕਤ ਪ੍ਰਦਰਸ਼ਨ ਤੁਹਾਨੂੰ ਹੁੰਦਾ ਹੋਇਆ ਨਜ਼ਰ ਆਵੇਗਾ ਅਤੇ ਗੱਲਬਾਤ ਕਰਨ ਦੇ ਲਈ ਅ, ਕੁਲਤਾਰ ਸਿੰਘ ਸੰਧਵਾਂ ਦੇ ਭਰਾ ਜਿਹੜੇ ਨੇ ਉਹ ਪਹੁੰਚੇ ਨੇ ਅਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਾਰਿਸ਼ ਆ ਰਹੀ ਹੈ ਅਤੇ ਇਸ ਸਭ ਦੇ ਬਾਵਜੂਦ ਅ, ਪ੍ਰਦਰਸ਼ਨਕਾਰੀ ਜਿਹੜੇ ਨੇ ਲਗਾਤਾਰ ਡਟੇ ਹੋਏ ਨੇ ਅਤੇ ਇਸ ਵਕਤ ਅ, ਤਸਵੀਰਾਂ ਜਿਹੜੀਆਂ ਲਗਾਤਾਰ ਵੇਖ ਰਹੇ ਹੋ। ਇਹਨਾਂ ਦੀ ਮੰਗ ਹੈ ਕਿ ਇਹਨਾਂ ਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਦਾ ਸੱਦਾ ਜਿਹੜਾ ਹੈ ਉਹ ਚਾਹੀਦਾ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਲੋਕ ਆਪਣਾ ਪ੍ਰਦਰਸ਼ਨ ਕਰਨ ਅ, ਖਤਮ ਕਰਨਗੇ, ਪਰ ਉਸ ਸਭ ਦੇ ਬਾਵਜੂਦ ਜਿਹੜਾ ਹੈਗਾ ਹਾਲ ਦੀ ਘੜੀ ਤਮਾਮ ਲੋਕ ਜਿਹੜੇ ਨੇ ਅ, ਡਟੇ ਹੋਏ ਨੇ ਅਤੇ ਲਗਾਤਾਰ ਪ੍ਰਦਰਸ਼ਨ ਇਸ ਵਕਤ ਜਾਰੀ ਹੈ। ਤਸਵੀਰਾਂ ਤੁਸੀਂ ਸੰਧਵਾਂ ਤੋਂ ਵੇਖ ਰਹੇ ਹੋ, ਜਿੱਥੇ ਕਿ ਕੁਲਤਾਰ ਸਿੰਘ ਸੰਧਵਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕਰਦੇ ਤੁਹਾਨੂੰ ਨਜ਼ਰ ਆਉਣਗੇ ਅਤੇ ਭਾਰੀ ਬਾਰਿਸ਼ ਜਿਹੜੀ ਹੈਗੀ ਹੈ ਉਹ ਤੁਹਾਨੂੰ ਪੈਂਦੀ ਨਜ਼ਰ ਆਵੇਗੀ। ਇਸ ਪਾਸੇ ਤੁਹਾਨੂੰ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਉਣਗੇ, ਜੋ ਕਿ ਭਾਰੀ ਬਾਰਿਸ਼ ਦੇ ਵਿੱਚ ਇਸ ਵਕਤ ਤੇ ਇੱਥੇ ਡਿਊਟੀ ਦੇ ਉੱਤੇ ਡਟੇ ਹੋਏ ਤੁਹਾਨੂੰ ਨਜ਼ਰ ਆਉਣਗੇ, ਜਿੱਥੇ ਦੀ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਅ, ਦੰਗੇ ਰੋਕਣ ਦੇ ਲਈ ਜੋ ਚੀਜ਼ਾਂ ਇਸਤੇਮਾਲ ਹੁੰਦੀਆਂ ਨੇ, ਉਹਨਾਂ ਦਾ ਸਹਾਰਾ ਲੈਂਦੇ ਹੋਏ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤੇ ਤਸਵੀਰਾਂ ਇਸ ਵਕਤ ਵੇਖ ਸਕਦੇ ਹੋ ਤੁਸੀਂ। ਅ, ਦੂਜੇ ਪਾਸੇ ਭਾਰੀ ਬਰਸਾਤ ਦੇ ਵਿੱਚ ਜਿਹੜੇ ਨੇ ਕਰਮਚਾਰੀ ਇਸ ਵਕਤ ਤੁਹਾਨੂੰ ਡਟੇ ਹੋਏ ਦਿਖਾਈ ਦੇਣਗੇ ਤੇ ਪ੍ਰਦਰਸ਼ਨਕਾਰੀ ਜਿਹੜੇ ਨੇ ਲਗਾਤਾਰ ਤੁਹਾਨੂੰ ਇੱਥੇ ਅ, ਦਿਖਾਈ ਦੇਣਗੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਅ, ਦੂਰ ਤੱਕ ਤੁਹਾਨੂੰ ਪ੍ਰਦਰਸ਼ਨਕਾਰੀ ਜਿਹੜੇ ਨੇ ਪ੍ਰਦਰਸ਼ਨ ਕਰਦੇ ਅ, ਨਜ਼ਰ ਆਉਣਗੇ, ਜਿਨ੍ਹਾਂ ਦੇ ਵਿੱਚ ਕਾਫੀ ਵੱਡੀ ਗਿਣਤੀ ਜਿਹੜੀ ਹੈਗੀ ਹੈ ਮਹਿਲਾਵਾਂ ਅਤੇ ਅ, ਪੁਰਸ਼ਾਂ ਦੀ ਹੈਗੀ ਹੈ ਅ, ਤੇ ਬਾਰਿਸ਼ ਤੋਂ ਬਚਣ ਦੀ ਕਿਤੇ ਨਾ ਕਿਤੇ ਝੰਡਾ ਦੇ ਨਾਲ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕਾ ਦੁੱਕਾ ਕੋਲ ਅ, ਜਿਹੜੇ ਨੇ ਅ, ਅੰਬਰੇਲਾ ਜ਼ਰੂਰ ਨੇ, ਪਰ ਬਰਸਾਤ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ ਅਤੇ ਪ੍ਰਦਰਸ਼ਨਕਾਰੀ ਜਿਹੜੇ ਨੇ ਲਗਾਤਾਰ ਡਟੇ ਹੋਏ ਨੇ। ਹਾਲ ਦੀ ਘੜੀ ਤਾਂ ਵੇਖਦੇ ਆ ਕਿ ਇਹਨਾਂ ਦੀ ਮੰਗਾਂ ਨੂੰ ਲੈ ਕੇ ਕਿਸ ਤਰੀਕੇ ਦੇ ਜਿਹੜੇ ਆਸ਼ਵਾਸਨ ਨੇ ਉਹ ਮਿਲਦੇ ਨੇ ਅਤੇ ਰਾਹਤ ਜਿਹੜੀ ਇਹਨਾਂ ਨੂੰ ਕਦੋਂ ਤੱਕ ਮਿਲਦੀ ਹੈ। ਕਰੀਬ ਦਸ ਗਿਆਰਾਂ ਜ਼ਿਲ੍ਹਿਆਂ ਦੇ ਅਧਿਆਪਕ ਜਿਹੜੇ ਨੇ ਅੱਜ ਕੁਲਤਾਰ ਸਿੰਘ ਸੰਧਵਾਂ ਦੇ ਘਰ ਦੇ ਬਾਹਰ ਪ੍ਰੋਟੈਸਟ ਕਰਨ ਦੇ ਲਈ ਪਹੁੰਚੇ ਹੋਏ ਨੇ। ਇਸ ਵਕਤ ਤਸ- ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਿੰਦੇ ਆ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੁਲਿਸ ਦਾ ਪੂਰਾ ਬੰਦੋਬਸਤ ਜਿਹੜਾ ਕੀਤਾ ਗਿਆ ਹੈ, ਕਿਉਂਕਿ ਕੁਲਤਾਰ ਸਿੰਘ ਸੰਧਵਾਂ ਦੇ ਘਰ ਦੇ ਬਾਹਰ ਅ, ਪ੍ਰਦਰਸ਼ਨ ਕਰਨ ਦੇ ਲਈ ਇਹ ਤਮਾਮ ਲੋਕ ਪਹੁੰਚੇ ਹੋਏ ਸੀਗੇ, ਜਿਸ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਅ, ਵੇਖ ਰਹੇ ਹੋ। ਭਾਰੀ ਗਿਣਤੀ ਜਿਹੜੀ ਹੈਗੀ ਹੈ ਇੱਥੇ ਪ੍ਰਦਰਸ਼ਨਕਾਰੀਆਂ ਦੀ ਹੈ, ਜੋ ਕਿ ਭਾਰੀ ਬਾਰਿਸ਼ ਦੇ ਬਾਵਜੂਦ ਜਿਹੜੇ ਨੇ ਅ, ਡਟੇ ਹੋਏ ਨੇ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਜਿਹੜਾ ਇਸ ਵਕਤ ਲਗਾਤਾਰ ਕੀਤਾ ਜਾ ਰਿਹਾ ਹੈ। ਤਸਵੀਰਾਂ ਕੋਟਕਪੂਰਾ ਦੇ ਪਿੰਡ ਸੰਧਵਾਂ ਦੀਆਂ ਨੇ, ਜਿੱਥੇ ਕਿ ਕੁਲਤਾਰ ਸਿੰਘ ਸੰਧਵਾਂ ਦੀ ਰਿਹਾਇਸ਼ ਦੇ ਬਾਹਰ ਇਸ ਵਕਤ ਪ੍ਰਦਰਸ਼ਨ ਤੁਹਾਨੂੰ ਹੁੰਦਾ ਹੋਇਆ ਨਜ਼ਰ ਆਵੇਗਾ ਅਤੇ ਗੱਲਬਾਤ ਕਰਨ ਦੇ ਲਈ ਅ, ਕੁਲਤਾਰ ਸਿੰਘ ਸੰਧਵਾਂ ਦੇ ਭਰਾ ਜਿਹੜੇ ਨੇ ਉਹ ਪਹੁੰਚੇ ਨੇ ਅਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਾਰਿਸ਼ ਆ ਰਹੀ ਹੈ ਅਤੇ ਇਸ ਸਭ ਦੇ ਬਾਵਜੂਦ ਅ, ਪ੍ਰਦਰਸ਼ਨਕਾਰੀ ਜਿਹੜੇ ਨੇ ਲਗਾਤਾਰ ਡਟੇ ਹੋਏ ਨੇ ਅਤੇ ਇਸ ਵਕਤ ਅ, ਤਸਵੀਰਾਂ ਜਿਹੜੀਆਂ ਲਗਾਤਾਰ ਵੇਖ ਰਹੇ ਹੋ, ਇਹਨਾਂ ਦੀ ਮੰਗ ਹੈ ਕਿ ਇਹਨਾਂ ਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਦਾ ਸੱਦਾ ਜਿਹੜਾ ਹੈ ਉਹ ਚਾਹੀਦਾ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਲੋਕ ਆਪਣਾ ਪ੍ਰਦਰਸ਼ਨ ਕਰਨ ਅ, ਖਤਮ ਕਰਨਗੇ, ਪਰ ਉਸ ਸਭ ਦੇ ਬਾਵਜੂਦ ਜਿਹੜਾ ਹੈਗਾ ਹਾਲ ਦੀ ਘੜੀ ਤਮਾਮ ਲੋਕ ਜਿਹੜੇ ਨੇ ਅ, ਡਟੇ ਹੋਏ ਨੇ ਅਤੇ ਲਗਾਤਾਰ ਪ੍ਰਦਰਸ਼ਨ ਇਸ ਵਕਤ ਜਾਰੀ ਹੈ। ਤਸਵੀਰਾਂ ਤੁਸੀਂ ਸੰਧਵਾਂ ਤੋਂ ਵੇਖ ਰਹੇ ਹੋ, ਜਿੱਥੇ ਕਿ ਕੁਲਤਾਰ ਸਿੰਘ ਸੰਧਵਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕਰਦੇ ਤੁਹਾਨੂੰ ਨਜ਼ਰ ਆਉਣਗੇ ਅਤੇ ਭਾਰੀ ਬਾਰਿਸ਼ ਜਿਹੜੀ ਹੈਗੀ ਹੈ ਉਹ ਤੁਹਾਨੂੰ ਪੈਂਦੀ ਨਜ਼ਰ ਆਵੇਗੀ। ਇਸ ਪਾਸੇ ਤੁਹਾਨੂੰ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਉਣਗੇ, ਜੋ ਕਿ ਭਾਰੀ ਬਾਰਿਸ਼ ਦੇ ਵਿੱਚ ਇਸ ਵਕਤ ਦੇ ਇੱਥੇ ਡਿਊਟੀ ਦੇ ਉੱਤੇ ਡਟੇ ਹੋਏ ਤੁਹਾਨੂੰ ਨਜ਼ਰ ਆਉਣਗੇ, ਜਿੱਥੇ ਦੀ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਅ, ਦੰਗੇ ਰੋਕਣ ਦੇ ਲਈ ਜੋ ਚੀਜ਼ਾਂ ਇਸਤੇਮਾਲ ਹੁੰਦੀਆਂ ਨੇ, ਉਹਨਾਂ ਦਾ ਸਹਾਰਾ ਲੈਂਦੇ ਹੋਏ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤੇ ਤਸਵੀਰਾਂ ਇਸ ਵਕਤ ਵੇਖ ਸਕਦੇ ਹੋ ਤੁਸੀਂ। ਅ, ਦੂਜੇ ਪਾਸੇ ਭਾਰੀ ਬਰਸਾਤ ਦੇ ਵਿੱਚ ਜਿਹੜੇ ਨੇ ਕਰਮਚਾਰੀ ਇਸ ਵਕਤ ਤੁਹਾਨੂੰ ਡਟੇ ਹੋਏ ਦਿਖਾਈ ਦੇਣਗੇ ਤੇ ਪ੍ਰਦਰਸ਼ਨਕਾਰੀ ਜਿਹੜੇ ਨੇ ਲਗਾਤਾਰ ਤੁਹਾਨੂੰ ਇੱਥੇ ਅ, ਦਿਖਾਈ ਦੇਣਗੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਅ, ਦੂਰ ਤੱਕ ਤੁਹਾਨੂੰ ਪ੍ਰਦਰਸ਼ਨਕਾਰੀ ਜਿਹੜੇ ਨੇ ਪ੍ਰਦਰਸ਼ਨ ਕਰਦੇ ਅ, ਨਜ਼ਰ ਆਉਣਗੇ, ਜਿਨ੍ਹਾਂ ਦੇ ਵਿੱਚ ਕਾਫੀ ਵੱਡੀ ਗਿਣਤੀ ਜਿਹੜੀ ਹੈਗੀ ਹੈ ਮਹਿਲਾਵਾਂ ਅਤੇ ਅ, ਪੁਰਸ਼ਾਂ ਦੀ ਹੈਗੀ ਹੈ ਅ, ਤੇ ਬਾਰਿਸ਼ ਤੋਂ ਬਚਣ ਦੀ ਕਿਤੇ ਨਾ ਕਿਤੇ ਝੰਡਾ ਦੇ ਨਾਲ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕਾ ਦੁੱਕਾ ਕੋਲ ਅ, ਜਿਹੜੇ ਨੇ ਅ, ਅੰਬਰੇਲਾ ਜ਼ਰੂਰ ਨੇ, ਪਰ ਬਰਸਾਤ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ ਅਤੇ ਪ੍ਰਦਰਸ਼ਨਕਾਰੀ ਜਿਹੜੇ ਨੇ ਲਗਾਤਾਰ ਡਟੇ ਹੋਏ ਨੇ। ਹਾਲ ਦੀ ਘੜੀ ਤਾਂ ਵੇਖਦੇ ਹਾਂ ਕਿ ਇਹਨਾਂ ਦੀ ਮੰਗਾਂ ਨੂੰ ਲੈ ਕੇ ਕਿਸ ਤਰੀਕੇ ਦੇ ਜਿਹੜੇ ਆਸ਼ਵਾਸਨ ਨੇ ਉਹ ਮਿਲਦੇ ਨੇ ਅਤੇ ਰਾਹਤ ਜਿਹੜੀ ਇਹਨਾਂ ਨੂੰ ਕਦੋਂ ਤੱਕ ਮਿਲਦੀ ਹੈ। ਕੋਟਕਪੂਰਾ ਤੋਂ dainiksavera ਲਈ ਸੂਰਜ ਪ੍ਰਕਾਸ਼।